ਕਿ ਅਸੀਂ ਹਮੇਸ਼ਾ ਤੋਂ ਆਮ ਆਦਮੀ ਪਾਰਟੀ ਦੇ ਜਿਹੜੇ ਮੂਲਭੂਤ ਸਿਧਾਂਤ ਨੇ, ਉਹਨਾਂ ਸਿਧਾਂਤਾਂ ਤੇ ਪਹਿਰਾ ਦੇ ਰਹੇ ਹਾਂ ਜੀ। ਜਿੰਨੇ ਵੀ ਚੰਗੇ ਲੋਕ ਸੀਗੇ, ਕਾਰਜਕਰਤਾ, ਵਲੰਟੀਅਰ, ਅਹੁਦੇਦਾਰ, ਜੋ ਜਿਹੜੇ ਜੋ ਚੰਗੇ ਸੀਗੇ, ਉਹ ਅੱਜ ਦੀ ਤਾਰੀਖ ਦੇ ਵਿੱਚ ਦੇਖੋ, ਜਿਨ੍ਹਾਂ ਨੇ ਦੋ ਹਜ਼ਾਰ ਬਾਈ ਦਾ ਇਲੈਕਸ਼ਨ ਲੜਿਆ ਸੀ ਨਾ, ਸਾਰੇ ਸਾਈਡ ਦੇ ਵਿੱਚ ਨੇ ਜੀ। ਕੁਝ ਤਾਂ ਦੂਸਰੀਆਂ ਪਾਰਟੀਆਂ ਦੇ ਵਿੱਚ ਹੀ ਚਲੇ ਗਏ, ਲੇਕਿਨ ਬਾਕੀ ਉਹ ਸਾਰੇ ਸਾਈਡ ਦੇ ਵਿੱਚ ਨੇ। ਇਹ ਤਾਂ ਮੌਕਾ ਦੱਸੂਗਾ ਤੁਹਾਨੂੰ। ਇਹਨਾਂ ਨੇ ਪੰਜ ਸਾਲ ਵਾਸਤੇ ਕੱ- ਮੈਨੂੰ ਕੱਢਿਆ ਹੈ ਜੀ, ਤੇ ਮੈਂ ਤਾਂ ਹਮੇਸ਼ਾ ਇਹੀ ਕਹਿੰਦਾ ਹਾਂ ਕਿ ਅਸੀਂ ਪੰਜ ਸਾਲ ਬਾਅਦ ਮਿਲਾਂਗੇ, ਫਿਰ ਚਰਚਾ ਕਰਾਂਗੇ ਕਿ ਪੰਜ ਸਾਲ ਬਾਅਦ ਕੌਣ ਕਿੱਥੇ ਠਹਿਰਦਾ ਹੈ ਜੀ। ਠੀਕ ਹੈ ਜੀ, thank ਯੂ.
Kunwar ਜੀ, ਇੱਕ ਆਖਰੀ ਸਵਾਲ ਹੈ, ਜਿਹੜੀਆਂ ਕਾਰਵਾਈਆਂ ਇਹ ਹੋ ਰਹੀਆਂ ਨੇ, ਚਾਹੇ ਬਿਕਰਮਜੀਤ ਤੇ ਹੋਈ, ਚਾਹੇ ਸੁਖਪਾਲ ਸਿੰਘ ਖਹਿਰਾ ਤੇ, ਜੇ- ਜੋ ਤੁਹਾਡੇ ਤੇ ਹੋਈ ਦੋਨੋਂ ਪਾਰਟ
ਦੇਖੋ, ਇਹ ਵੀ ਖਹਿਰਾ ਸਾਹਿਬ ਵੀ ਆਮ ਆਦਮੀ ਪਾਰਟੀ ਦੇ ਵਿੱਚ ਸੀਗੇ, ਲੀਡਰ ਆਫ ਆਪੋਜੀਸ਼ਨ, ਜ਼ੋਰਦਾਰ ਤਰੀਕੇ। ਦੇਖੋ, ਡੈਮੋਕ੍ਰੇਸੀ ਦੇ ਵਿੱਚ ਹੁੰਦਾ ਕੀ ਹੈ ਕਿ ਇੱਕ ਆਪੋਜੀਸ਼ਨ ਹੁੰਦਾ, ਸਰਕਾਰ ਹੁੰਦੀ ਹੈ ਔਰ ਆਪੋਜੀਸ਼ਨ ਹੁੰਦਾ ਹੈ। ਆਪੋਜੀਸ਼ਨ ਦਾ ਵੀ ਬਹੁਤ ਵੱਡਾ ਰੋਲ ਹੁੰਦਾ ਹੈ ਤੇ ਇਹ ਤਾਂ ਆਪਣਾ ਰੋਲ ਬਖੂਬੀ ਉਦੋਂ ਨਿਭਾ ਰਹੇ ਸੀਗੇ। ਅਸੀਂ ਅਫਸਰ ਹੁੰਦੇ ਸੀ, ਅਸੀਂ ਵੇਖਦੇ ਸੀ। ਵਿਧਾਨ ਸਭਾ ਦੇ ਵਿੱਚ ਬਤੌਰ ਅਫਸਰ ਸਭ ਤੋਂ ਜ਼ਿਆਦਾ ਮੇਰਾ ਅਟੈਂਡੈਂਸ ਹੈ ਜੀ। ਔਰ ਅਮ, ਜਦੋਂ ਤੋਂ ਅੰਮ੍ਰਿਤਸਰ ਦੇ ਲੋਕਾਂ ਨੇ ਮੈਨੂੰ ਵਿਧਾਨ ਸਭਾ ਭੇਜਿਆ, ਮੇਰੀ ਕੋਈ ਗੈਰ ਹਾਜ਼ਰੀ ਨਹੀਂ ਹੈ ਜੀ, ਕੋਈ ਗੈਰ ਗੈਰ ਹਾਜ਼ਰੀ ਨਹੀਂ ਹੈ। ਮੈਂ ਵਾਅਦਾ ਕਰਕੇ ਗਿਆ ਸੀ ਕਿ ਮੈਂ ਗੈਰ ਹਾਜ਼ਰ ਨਹੀਂ ਹੋਵਾਂਗਾ ਜੀ, ਠੀਕ ਹੈ ਕਿ ਨਹੀਂ? ਜੇਕਰ ਮਤਲਬ ਹੈਲਥ ਠੀਕ ਰਹੇ, ਸਾਰਾ ਕੁਝ ਠੀਕ ਰਹੇ, ਤਾਂ ਮੈਂ ਹਰ ਸੈਸ਼ਨ ਦਾ, ਹਰ ਸਿਟਿੰਗ ਮੈਂ ਅਟੈਂਡ ਕਰਾਂਗਾ, ਠੀਕ। ਗੱਲ ਆ ਕੇ ਇੱਥੇ ਰੁਕਦੀ ਹੈ ਕਿ ਜੋ ਕਾਰਵਾਈ ਇਹਨਾਂ ਨੇ ਕੀਤੀ ਹੈ, ਨਾ ਅੰਮ੍ਰਿਤਸਰ ਦੇ ਲੋਕਾਂ ਨੂੰ ਕੋਈ ਫਰਕ ਪੈ ਰਿਹਾ।
ਸਰ, ਉਹ ਕੌਣ ਕਰ ਰਿਹਾ?
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ।
ਸੁਪਰ ਸੀਐਮ ਕੌਣ ਹੈ? ਹਾਂਜੀ ਹਾਂਜੀ।
ਇੱਥੇ ਤੁਸੀਂ ਇੱਥੋਂ ਸਿੱਧਾ ਜਾਓ ਪੀਡਬਲਯੂਡੀ ਗੈਸਟ ਹਾਊਸ, ਤੁਸੀਂ ਜਾ ਕੇ ਪਤਾ ਕਰੋ ਕਿ ਉੱਥੇ ਕੌਣ ਰਹਿੰਦਾ ਹੈ, ਕਿੱਦਾਂ ਆਫਿਸ ਹੈ ਜੀ, ਠੀਕ ਹੈ ਨਾ? ਇਹ ਸਾਰਾ ਕੁਝ ਅਨਡੈਮੋਕ੍ਰੈਟਿਕ ਹੈ ਜੀ, ਅਨਡੈਮੋਕ੍ਰੈਟਿਕ ਹੈ। ਗਵਰਨਰ ਸਾਹਿਬ ਚੰਡੀਗੜ੍ਹ ਬੈਠਦੇ ਨੇ, ਲੇਕਿਨ ਇੱਥੇ ਤਿੰਨ ਤਿੰਨ ਗਵਰਨਰ ਸਾਰੇ ਪੰਜਾਬ ਦੇ ਵਿੱਚ ਤੁਰ ਫਿਰ ਰਹੇ ਨੇ ਜੀ। ਔਰ ਜੋ ਪੀਏ ਦਿੱਲੀ ਦੇ ਵਿੱਚ ਹੁੰਦੇ ਸਨ, ਉਹ ਪੀਏ ਸਾਡੇ ਗੈਸਟ ਹਾਊਸਾਂ ਨੂੰ ਦਫ਼ਤਰ ਬਣਾ ਕੇ ਬੈਠੇ ਨੇ। ਇਹ ਸਾਰਾ ਅਨਡੈਮੋਕ੍ਰੈਟਿਕ ਹੈ।
ਮਤਲਬ ਹਾਰੇ ਹੋਏ ਜਿਹੜੇ ਨੇ ਦਿੱਲੀ ਤੋਂ ਹਾਰੇ ਹੋਏ, ਉਹਨਾਂ ਨੇ ਕਬਜ਼ਾ ਕਰ ਲਿਆ ਜੀ।
ਸਾਨੂੰ ਜਿਤਾਇਆ ਹੈ ਜੀ ਲੋਕਾਂ ਨੇ, ਸਾਨੂੰ ਜਿਤਾਇਆ ਹੈ, ਸਾਡਾ ਹੱਕ ਹੈ, ਅੰਮ੍ਰਿਤਸਰ ਦੇ, ਪੰਜਾਬ ਦੇ ਲੋਕਾਂ ਦਾ ਹੱਕ ਹੈ। ਤਾਂ ਉਹਨਾਂ ਗੈਸਟ ਹਾਊਸਾਂ ਦੇ ਵਿੱਚ ਜਾ ਕੇ ਤੁਸੀਂ ਦੇਖ ਸਕਦੇ ਹੋ। ਤੁਸੀਂ ਹੁਣੇ ਜਾਓ ਪੀਡਬਲਯੂਡੀ ਗੈਸਟ ਹਾਊਸ ਦੇਖੋ, ਉਹ ਇੱਕ ਤਾਂ ਚਾਰ ਚਾਰ ਫੁੱਟ ਦਾ ਇੱਕ ਬਣਾ ਦਿੱਤਾ ਗਿਆ ਹੈ, ਪਤਾ ਨਹੀਂ ਉਹਨਾਂ ਨੂੰ ਕੀ ਥ੍ਰੈਟ ਹੈ ਜਾਂ ਕੋਈ ਆ ਜਾਏਗਾ। ਜਾ ਕੇ ਦੇਖੋ, ਜਾ ਕੇ ਦੇਖੋ ਤੁਸੀਂ। ਸਰਕਟ ਹਾਊਸ ਤੇ ਕਬਜ਼ਾ ਹੋ ਗਿਆ, ਮੇਰਾ ਦੋਸ਼ ਕੀ ਹੈ? ਮੈਂ ਹੀ ਕਿਹਾ ਨਾ ਕਿ ਸਰਕਟ ਹਾਊਸ ਤੇ ਕਬਜ਼ਾ ਹੋ ਗਿਆ। ਇਹਨਾਂ ਨੇ ਕਿਹਾ ਸੀ ਕਿ ਅਸੀਂ ਪਹਿਲੇ ਦਿਨ ਹੀ ਸਰਕਟ ਹਾਊਸ ਨੂੰ ਮੁਕਤ ਕਰਾਵਾਂਗੇ ਜੀ, ਠੀਕ ਹੈ। ਲੇਕਿਨ ਮੈਂ ਵਿਧਾਨ ਸਭਾ ਦੇ ਵਿੱਚ ਆਵਾਜ਼ ਰੱਖੀ, ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਅੱਜ ਤੁਸੀਂ ਦੇਖੋ ਜਾ ਕੇ ਉਹਦਾ ਕੀ ਹਾਲ ਹੋਇਆ ਹੈ, ਠੀਕ ਹੈ ਨਾ? ਕਿਸ ਦਾ ਕਿਸ ਦਾ ਸ਼ੇਅਰ ਉਹਦੇ ਵਿੱਚ ਆ ਗਿਆ ਹੈ, ਇਹ ਤਾਂ ਵਕਤ ਦੱਸੂਗਾ ਜੀ, ਇਹ ਵਕਤ ਦੱਸੂਗਾ ਕਿ ਉਹਦੇ ਵਿੱਚ ਕਿਸ ਕਿਸ ਵਿਅਕਤੀ ਦਾ, ਕਿਸ ਕਿਸ ਸਿਆਸਤਦਾਨ ਦਾ ਸ਼ੇਅਰ ਆ ਗਿਆ ਹੈ।
ਉੱਥੇ ਤਾਂ ਖੁਦ ਸੀਐਮ ਰਹਿੰਦੇ ਨੇ ਜੀ ਹਾਲੇ।
ਹੁਣ ਤਾਂ ਸੀਐਮ ਸਾਹਿਬ ਉੱਥੇ
ਸੁਣੋ, ਮੇਰੀ
ਸੀਐਮ ਸਾਹਿਬ
ਡੀਸੀ ਕਾਰਵਾਈ ਤੇ ਰਹਿੰਦੇ ਆ।
ਗੱਲ ਸੁਣੋ।
ਰਹਿੰਦੇ ਨੇ ਜੀ ਉੱਥੇ।
ਮੈਂ ਹੋਰ ਕਿਸੇ ਦੀ, ਮੈਂ ਵਿਧਾਨ ਸਭਾ ਦੇ ਵਿੱਚ ਜਾਂ ਵਿਧਾਨ ਸਭਾ ਤੋਂ ਬਾਹਰ ਕੀ ਮੰਗ ਕਰਦਾ ਸੀ ਕਿ ਅੰਮ੍ਰਿਤਸਰ ਦੇ ਵਿੱਚ ਪੀਣ ਵਾਸਤੇ ਸਾਫ਼ ਪਾਣੀ ਦੇ ਦਿਓ, ਤੇ ਇਹ ਕੋਈ ਅਨੁਸ਼ਾਸਨਹੀਨਤਾ ਹੈ ਜੀ? ਸੀਵਰੇਜ ਦਾ ਸਿਸਟਮ ਤੁਸੀਂ ਦੇਖੋ, ਸੀਵਰੇਜ ਦਾ ਸਿਸਟਮ ਮੈਂ ਕਿਹਾ ਕਿ ਤੁਸੀਂ ਮਾਡਰਨ ਸਿਸਟਮ ਬਣਵਾ ਦਿਓ। ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ ਨਾ, ਬਦਲ ਲੈ ਕੇ ਆਈ ਹੈ। ਸਾਰੀਆਂ ਸਰਕਾਰਾਂ ਨੇ ਤਾਂ ਚਲੋ ਮੁਰੰਮਤ ਔਰ ਉਹ ਸਾਰਾ ਕੁਝ ਸਭ ਸੁਪਰ ਸੱਕਰ ਚਲਾ ਚਲਾ ਕੇ ਸਾਰਿਆਂ ਨੇ ਕੰਮ ਰਿਹਾ। ਤੁਸੀਂ ਮਾਡਰਨ ਸਿਸਟਮ ਬਣਾਓ। ਬਿਜਲੀ ਦੀਆਂ ਤਾਰਾਂ, ਹਰ ਹਫਤੇ ਦੇ ਵਿੱਚ ਅੱਠ ਦਸ ਮੌਤਾਂ ਹੁੰਦੀਆਂ ਨੇ ਜਾਂ ਲੋਕੀ ਜ਼ਖਮੀ ਹੁੰਦੇ ਨੇ ਅੰਮ੍ਰਿਤਸਰ ਦੇ ਵਿੱਚ। ਮੁਸਤਫਾਬਾਦ ਤੋਂ ਲੈ ਕੇ ਚਾਂਦ ਦੇ ਨੂੰ ਜਾ ਕੇ ਦੇਖੋ, ਗੰਦਾ ਨਾਲਾ। ਮੈਂ ਕੀ ਇਹ ਸਾਰਾ ਕੁਝ ਜੋ ਮੈਂ ਬੋਲਦਾ ਹਾਂ, ਜੋ ਦੋ ਹਜ਼ਾਰ ਇੱਕੀ ਦੇ ਵਿੱਚ ਇਲੈਕਸ਼ਨ ਦੇ ਟਾਈਮ ਅਸੀਂ ਬੋਲਦੇ ਸੀ ਨਾ, ਮੈਂ ਉਹੀ ਚੀਜ਼ ਬੋਲਦਾ, ਹੋਰ ਕੋਈ ਨਵੀਂ ਚੀਜ਼ ਮੈਂ
ਸਰ, ਹੁਣ
ਕੁੰਵਰ
ਨਹੀਂ ਬੋਲਦਾ।
ਸੀਐਮ ਕੌਣ ਹੈ ਪੰਜਾਬ ਦਾ?
ਸਾਹਿਬ, ਹੁਣ ਅੱਗੇ ਅੱਗੇ ਤੁਹਾਡੀ ਕੀ ਰਣਨੀਤੀ ਰੂ, ਅੱਗੇ ਲਾਈਨ ਆਫ ਐਕਸ਼ਨ ਕੀ ਰੂ ਤੁਹਾਡਾ?
ਫਿਊਚਰ ਪਲਾਨਿੰਗ ਕੀ ਸਰ ਹੁਣ, ਕਿਉਂਕਿ ਤੁਹਾਡੇ ਸਮਰਥਕਾਂ ਦੀ ਤੇ ਮੀਟਿੰਗਾਂ ਹੋ ਰਹੀਆਂ ਕਾਫੀ ਲਗਾਤਾਰ?
ਦੇਖੋ, ਮੇਰੀ ਰਣਨੀਤੀ ਤਾਂ ਅੰਮ੍ਰਿਤਸਰ ਦੇ ਲੋਕ ਹੀ ਤੈਅ ਕਰਨਗੇ, ਪੰਜਾਬ ਦੇ ਲੋਕ ਤੈਅ ਕਰਨਗੇ। ਪਹਿਲਾਂ ਤਾਂ ਦੇਖੋ, ਇਹਨਾਂ ਨੇ ਅੰਮ੍ਰਿਤਸਰ ਦੇ ਲੋਕਾਂ ਨੇ ਪੰਜ ਸਾਲ ਵਾਸਤੇ ਮੈਨੂੰ ਐਮਐਲਏ ਬਣਾਇਆ ਹੈ, ਪੰਜ ਸਾਲ ਪੂਰਾ ਹੋਣ ਦਿਓ, ਠੀਕ ਹੈ ਕਿ ਨਹੀਂ?
ਪੰਜ ਸਾਲ ਤੁਸੀਂ ਇਸੇ ਪਾਰਟੀ 'ਚ ਹੀ ਇਸੇ ਤਰ੍ਹਾਂ ਹੀ ਰਹੋਗੇ, ਆਪਣਾ ਐਮਐਲਏਸ਼ਿਪ ਪੂਰੀ ਕਰੋਗੇ ਜੀ?
ਮੇਰੀ ਗੱਲ ਸੁਣੋ, ਮੈਂ ਤਾਂ ਕਿਹਾ ਨਾ ਕਿ ਅੰਮ੍ਰਿਤਸਰ ਦੇ ਲੋਕਾਂ ਨੇ ਬਣਾਇਆ ਹੈ, ਕਿਸੇ ਹੋਰ ਦਾ ਅਹਿਸਾਨ ਮੇਰੇ ਤੇ ਨਹੀਂ ਹੈ, ਕਿਸੇ ਹੋਰ ਦਾ ਅਹਿਸਾਨ ਨਹੀਂ ਹੈ।
ਅੱਛਾ ਸਰ,
ਉਸ ਤੋਂ ਬਾਅਦ ਅੰਮ੍ਰਿਤਸਰ ਦੇ ਲੋਕ ਜੋ ਰਣਨੀਤੀ ਤੈਅ ਕਰਨਗੇ, ਮੈਂ ਉਹਦਾ ਉਹਦੀ ਪਾਲਣਾ ਕਰਾਂਗਾ ਜੀ। ਇਹ ਅਧਿਕਾਰ ਉਹਨਾਂ ਦੇ ਕੋਲ ਹੀ ਹੈ ਔਰ ਆਪਣੇ ਆਪ ਨੂੰ, ਆਪਣੀ ਜ਼ਿੰਦਗੀ ਨੂੰ ਮੈਂ ਸਮਰਪਿਤ ਕਰ ਚੁੱਕਿਆ ਹਾਂ ਜੀ। ਮੈਂ ਤਾਂ ਇਹ ਵੀ ਖਹਿਰਾ ਸਾਹਿਬ ਦੇਖੋ, ਤੁਹਾਡੇ ਸਾਹਮਣੇ ਵੀ ਬੋਲ ਦੇਣਾ, ਕੱਲ ਪਰਸੋਂ ਮੈਂ ਮੀਡੀਆ ਦੇ ਵਿੱਚ, ਮੇਰੀ ਕੋਈ ਵੀ ਪ੍ਰਾਪਰਟੀ ਹੋਊਗੀ ਨਾ ਜੀ, ਮੇਰੀ ਆਪਣੀ ਨਿੱਜੀ ਪ੍ਰਾਪਰਟੀ, ਉਹ ਅੰਮ੍ਰਿਤਸਰ ਦੀ ਸਰਬ ਸਾਂਝੀ ਹੋਊਗੀ ਜੀ। ਮੈਂ ਅੰਮ੍ਰਿਤਸਰ ਦੇ ਨਾਂ ਤੇ ਇੱਕ ਟਰਸਟ ਬਣਾ ਕੇ ਅੰਮ੍ਰਿਤਸਰ ਨੂੰ ਦੇ ਕੇ ਜਾਣਾ ਹੈ ਜੀ ਇਸ ਦੁਨੀਆ ਤੋਂ, ਤੇ ਮੇਰੀ ਆਪਣੀ ਕੋਈ ਪ੍ਰਾਪਰਟੀ ਨਹੀਂ ਹੋਣੀ ਹੈ ਜੀ। ਤੇ ਮੈਂ ਤਾਂ ਆਪਣੇ ਆਪ ਨੂੰ ਸਮਰਪਿਤ ਕਰ ਚੁੱਕਿਆ ਹਾਂ ਜੀ, ਅੰਮ੍ਰਿਤਸਰ ਦੇ ਹਵਾਲੇ ਕਰ ਚੁੱਕਿਆ ਹਾਂ, ਤੇ ਇਹਨਾਂ ਲੋਕਾਂ ਨੇ ਹੀ, ਅੰਮ੍ਰਿਤਸਰ ਦੇ ਲੋਕਾਂ ਨੇ ਮੇਰਾ ਫਿਊਚਰ ਤੈਅ ਕਰਨਾ ਹੈ।
ਸਰ ਹੁਣ ਅ- ਪੰਜਾਬ ਦਾ ਸੁਪਰ ਸੀਐਮ ਕੌਣ ਹੈ ਤੁਹਾਡੇ ਨਾਲ?
ਦੇਖੋ, ਅਸੀਂ ਕੋਈ ਸਿਆਸੀ ਗੱਲ ਨਹੀਂ ਕਰਾਂਗੇ, ਅਸੀਂ ਤਾਂ ਫੈਕਟਸ ਦੇ ਆਧਾਰ ਤੇ, ਫਿਗਰਸ ਦੇ ਆਧਾਰ ਤੇ ਗੱਲ ਕਰ ਰਹੇ ਹਾਂ।
ਪਰ ਫੈਕਟ ਦੇ ਮੁਤਾਬਕ
ਇੱਕ ਚੀਜ਼ ਜੋ ਦੇਖੋ ਰਹਿ ਗਈ ਹੈ, ਇੱਕ ਚੀਜ਼ ਰਹਿ ਗਈ ਹੈ, ਜੋ ਮੇਰਾ ਫੇਸਬੁੱਕ ਪੋਸਟ ਨੂੰ ਇਹ ਸਟਿੱਕਰ ਬਣਾ ਕੇ ਜੋ ਗੁਲਾਮ ਮੀਡੀਆ ਹੈ, ਮੈਂ ਤੁਹਾਨੂੰ ਕਹਿ ਰਿਹਾ ਜੀ, ਗੁਲਾਮ ਮੀਡੀਆ ਹੈ, ਉਹਦੇ ਉੱਤੇ ਆਪਣੇ ਵੱਲੋਂ ਹੀ ਕਿ ਕੁੰਵਰ ਵਿਜੇ ਪ੍ਰਤਾਪ ਨੇ ਹਿਮਾਕਤ ਕੀਤੀ ਬਿਕਰਮ ਸਿੰਘ ਮਜੀਠੀਆ ਦੀ, ਠੀਕ ਹੈ।
ਬਿਲਕੁਲ
ਤੁਸੀਂ ਮੇਰਾ ਪੋਸਟ ਪੜ੍ਹੋਗੇ ਨਾ ਤਾਂ ਤੁਹਾਨੂੰ ਪਤਾ ਲੱਗ ਜਾਏਗਾ ਜੀ।
ਉਸ ਪਰਿਵਾਰ ਦੀ ਗੱਲ ਹੋਈ ਹੈ ਜੀ, ਇੱਕ- ਇੱਕ ਔਰਤ ਦੀ ਗੱਲ ਹੋਈ ਹੈ ਤੇ
ਪੋਸਟ ਹੈ
ਪਰਿਵਾਰ ਤੇ ਔਰਤ ਦੀ ਗੱਲ
ਪਰਿਵਾਰ ਦੀ ਗੱਲ।
ਨਹੀਂ, ਸਭ ਤੋਂ ਪਹਿਲਾਂ ਮੈਂ ਇਹ ਕਿਹਾ ਕਿ ਜਦੋਂ ਜੇਲ੍ਹ ਦੇ ਵਿੱਚ ਸੀਗੇ ਮਜੀਠੀਆ ਜੀ ਦੋ ਹਜ਼ਾਰ ਬਾਈ ਦੇ ਵਿੱਚ ਡਰੱਗਸ ਦੇ ਕੇਸ ਦੇ ਵਿੱਚ, ਤਾਂ ਤੁਸੀਂ ਨਾ ਪੁੱਛਗਿੱਛ ਕੀਤੀ, ਨਾ ਰਿਮਾਂਡ ਲਿਆ, ਨਾ ਚਲਾਨ ਪੇਸ਼ ਕੀਤਾ, ਤੇ ਦਸ ਅਗਸਤ ਦੋ ਹਜ਼ਾਰ ਬਾਈ ਨੂੰ ਤੁਸੀਂ ਜ਼ਮਾਨਤ ਕਰਵਾ ਦਿੱਤੀ।
ਕੀਤੀ।
ਇਹ ਜ਼ਮਾਨਤ ਦਾ ਆਰਡਰ ਹੈ, ਤੁਸੀਂ ਵੀ ਕਢਵਾ ਲਓ, ਮਾਨਯੋਗ ਹਾਈ ਕੋਰਟ ਦੀ ਵੈਬਸਾਈਟ ਦੇ ਉੱਤੇ ਹੈ ਜੀ। ਆਹ ਦੇਖੋ, ਦਸ ਅੱਠ ਦੋ ਹਜ਼ਾਰ ਬਾਈ। ਇੱਕ ਨੈਰੇਟਿਵ ਇਹਨਾਂ ਨੇ ਸੈੱਟ ਕਰਨ ਦੀ ਕੋਸ਼ਿਸ਼ ਕੀਤੀ ਜੀ। ਸਭ ਤੋਂ ਵੱਡੀ ਗੱਲ ਹੈ ਕਿ ਇੱਕ ਨੈਰੇਟਿਵ ਸੈੱਟ ਕਰਨ ਦੀ ਕੋਸ਼ਿਸ਼ ਕੀਤੀ। ਖਹਿਰਾ ਸਾਹਿਬ ਨੇ ਤੁਹਾਨੂੰ ਦੱਸਿਆ ਨਾ ਕਿ ਥਾਂ ਥਾਂ ਤੇ ਇਹਨਾਂ ਦੇ ਬੰਦੇ ਹਰ ਦਫ਼ਤਰ ਦੇ ਵਿੱਚ ਬੈਠੇ ਹੋਏ ਨੇ, ਪੰਜਾਹ ਹਜ਼ਾਰ ਤੋਂ ਲੈ ਕੇ ਲੱਖਾਂ ਰੁਪਏ ਲੈ ਕੇ ਜਾ ਰਹੇ ਨੇ। ਇੱਕ ਨੈਰੇਟਿਵ ਸੈੱਟ ਕਰਨ ਦੀ ਕੋਸ਼ਿਸ਼ ਕੀਤੀ। ਮੈਂ ਇੱਕ ਡਿਸਿਪਲਿਨਡ ਮੈਂਬਰ ਹਾਂ ਜੀ ਪਾਰਟੀ ਦਾ। ਪਾਰਟੀ ਤੇ ਸਰਕਾਰ ਦੇ ਵਿੱਚ ਫਰਕ ਹੈ ਜੀ, ਮੈਂ ਕਲੀਅਰ ਤੁਹਾਨੂੰ ਦੱਸ ਦੇਣਾ। ਪਾਰਟੀ ਵਾਚਡੌਗ ਹੁੰਦੀ ਹੈ, ਪਾਰਟੀ ਦੱਸੇਗੀ ਕਿ ਹਾਂ ਇਹ ਤੁਸੀਂ ਗਲਤ ਕਰ ਰਹੇ ਹੋ। ਪਾਰਟੀ ਦੇ ਵਿੱਚ ਤੇ ਸਰਕਾਰ ਦੇ ਵਿੱਚ ਫਰਕ ਹੈ ਜੀ। ਮੈਂ ਪਾਰਟੀ ਦਾ ਮੈਂਬਰ ਹਾਂ, ਪਾਰਟੀ ਦਾ ਵਫਾਦਾਰ ਮੈਂਬਰ ਹਾਂ, ਡਿਸਿਪਲਿਨਡ ਮੈਂਬਰ ਹਾਂ। ਮੈਂ ਸਰਕਾਰ ਦੇ ਪ੍ਰਤੀ ਪਾਬੰਦ ਨਹੀਂ ਹਾਂ। ਅਸੀਂ ਬਤੌਰ ਲੈਜਿਸਲੇਚਰ ਅਸੀਂ ਸਰਕਾਰ ਨੂੰ ਕਹਿ ਸਕਦੇ ਹਾਂ, ਅਸੀਂ ਪੁੱਛ ਸਕਦੇ ਹਾਂ। ਜਿਸ ਤਰ੍ਹਾਂ ਵਿਧਾਨ ਸਭਾ ਦੇ ਵਿੱਚ ਅਸੀਂ ਸਵਾਲ ਕਰਦੇ ਹਾਂ, ਬਾਹਰ ਵੀ ਅਸੀਂ ਸਵਾਲ ਕਰਦੇ ਹਾਂ। ਲੋਕਾਂ ਨੇ ਅਧਿਕਾਰ ਦਿੱਤਾ ਨਾ ਸਾਨੂੰ ਬਤੌਰ ਐਮਐਲਏ, ਤੇ ਜੋ ਸਵਾਲ ਅਸੀਂ ਵਿਧਾਨ ਸਭਾ ਦੇ ਅੰਦਰ ਕਰਦੇ ਹਾਂ, ਮੰਤਰੀ ਦਾ ਕੰਮ ਹੈ ਜਵਾਬ ਦੇਣਾ, ਐਮਐਲਏ ਦਾ ਕੰਮ ਹੈ ਸਵਾਲ ਕਰਨਾ ਜੀ। ਤੇ ਪਾਰਟੀ ਨੇ ਮੈਨੂੰ ਐਮਐਲਏ ਬਣਾਇਆ ਹੈ ਨਾ, ਪਾਰਟੀ ਨੇ ਇਹ ਕਿਹਾ ਹੈ ਨਾ ਕਿ ਤੁਸੀਂ ਐਮਐਲਏ ਰਹੋ ਜੀ, ਕੁਝ ਲੋਕਾਂ ਨੂੰ ਕਿਹਾ ਕਿ ਤੁਸੀਂ ਮੰਤਰੀ ਰਹੋ ਜੀ। ਤੇ ਜੋ ਐਮਐਲਏ ਹੁੰਦਾ ਹੈ ਉਹ ਸਵਾਲ ਕਰਦਾ ਹੈ, ਜੋ ਮੰਤਰੀ ਹੁੰਦਾ ਹੈ ਉਹ ਜਵਾਬ ਦਿੰਦਾ ਹੈ। ਤਾਂ ਅਸੀਂ ਸਵਾਲ ਕਰ ਸਕਦੇ ਹਾਂ ਜੀ, ਤਾਂ ਉਹ ਸਵਾਲ ਕਰਨਾ ਅਨੁਸ਼ਾਸਨਹੀਨਤਾ ਨਹੀਂ ਹੈ ਜੀ।
ਅੱਛਾ ਸਰ, ਤੁਸੀਂ ਹੁਣ ਫਿਊਚਰ ਕੀ ਦੇਖਦੇ ਹੋ?
ਅਸੀਂ ਸਵਾਲ ਸੁਣੋ ਤਾਂ ਸਹੀ, ਸੁਣੋ, ਦੇਖੋ, ਤੀਹ ਛੇ ਦੋ ਹਜ਼ਾਰ ਬਾਈ ਨੂੰ ਮੈਂ ਸਵਾਲ ਕੀਤਾ ਵਿਧਾਨ ਸਭਾ ਦੇ ਵਿੱਚ ਕਿ ਜੋ ਵਿਅਕਤੀ ਜਿਨ੍ਹਾਂ ਦੇ ਬਾਰੇ ਤੁਸੀਂ ਪੂਰੇ ਚਾਰ ਪੰਜ ਸਾਲ ਤੱਕ ਦਮਗਜੇ ਮਾਰਦੇ ਸੀ, ਉਹ ਜੇਲ੍ਹ ਦੇ ਵਿੱਚ ਨੇ, ਕੋਈ ਤੁਸੀਂ ਰਿਮਾਂਡ ਤੇ ਲਿਆਓਗੇ, ਕੋਈ ਚਲਾਨ ਚਲਾਨ ਪੇਸ਼ ਕਰੋਗੇ? ਇੱਕ ਹੋਰ ਤੇਈ ਨੰਬਰ ਐਫ ਆਈ ਆਰ ਦੀ ਮੈਂ ਗੱਲ ਕੀਤੀ ਕਿ ਉਦੋਂ ਮਾਨ ਸਾਹਿਬ ਕੀ ਵਿਧਾਨ ਸਭਾ ਦੇ ਵਿੱਚ ਨਹੀਂ ਸੀਗੇ? ਐਸ ਟੀ ਐਫ ਦੇ ਅਧਿਕਾਰੀ ਆਫੀਸਰ ਗੈਲਰੀ ਦੇ ਵਿੱਚ ਨਹੀਂ ਸੀਗੇ? ਇਹ ਅਮਨ ਅਰੋੜਾ ਜੀ ਜੋ ਬੋਲ ਰਹੇ ਨੇ ਕਿ ਇਹ ਨਸ਼ੇ ਦੇ ਬਾਰੇ ਬੋਲ ਰਹੇ, ਕਿ ਇਹ ਵਿਧਾਨ ਸਭਾ ਦੇ ਵਿੱਚ ਨਹੀਂ ਸੀਗੇ? ਹਰਪਾਲ ਚੀਮਾ ਵਿਧਾਨ ਸਭਾ ਦੇ ਵਿੱਚ ਨਹੀਂ ਸੀਗੇ? ਕੀ ਕੀਤਾ ਇਹਨਾਂ ਲੋਕਾਂ ਨੇ ਜੀ? ਮੇਰੇ ਸਾਹਮਣੇ ਅੱਖਾਂ ਦੇ ਵਿੱਚ ਅੱਖਾਂ ਮਿਲਾ ਕੇ ਕੋਈ ਗੱਲ ਨਹੀਂ ਕਰ ਸਕਦਾ ਜੀ। ਕੋਈ ਵਜ਼ੀਰ ਹੋਵੇ, ਕੋਈ ਮੁੱਖ ਮੰਤਰੀ ਹੋਵੇ, ਕੋਈ ਸੁਪਰ ਸੀਐਮ ਹੋਵੇ ਜੀ, ਮਿੰਟ ਨਹੀਂ ਲਏਗਾ ਜੀ, ਮਿੰਟ ਨਹੀਂ ਲਏਗਾ, ਕਿਉਂਕਿ ਮੈਂ ਇਹਨਾਂ ਸਾਰਿਆਂ ਦਾ ਇਨ ਅਤੇ ਆਊਟ ਜਾਣਦਾ ਹਾਂ। ਆਹ ਦੇਖੋ, ਜਦੋਂ ਬਿਕਰਮ ਮਜੀਠੀਆ ਨੂੰ ਚੰਨੀ ਸਾਹਿਬ ਨੇ ਗ੍ਰਿਫਤਾਰ ਕੀਤਾ ਸੀ, ਚੰਨੀ ਸਾਹਿਬ ਦੇ ਵੇਲੇ ਦੋ number F I R Punjab State Crime Cell the F I R ਹੈ, ਵੀਹ ਬਾਰਾਂ ਦੋ ਹਜ਼ਾਰ ਇੱਕੀ, ਵੀਹ ਬਾਰਾਂ ਦੋ ਹਜ਼ਾਰ ਇੱਕੀ, ਜੋ ਇਲੈਕਸ਼ਨ ਜਦੋਂ ਚੱਲ ਰਿਹਾ ਸੀ, ਕੈਪਟਨ ਅਮਰਿੰਦਰ ਸਿੰਘ ਤੋਂ ਬਾਅਦ ਚੰਨੀ ਸਾਹਿਬ ਬਣ ਗਏ ਸੀਗੇ ਮੁੱਖ ਮੰਤਰੀ, ਉਹਨਾਂ ਨੇ ਦਰਜ ਕਰਾਇਆ ਸੀ। ਉਹਦੇ ਵਿੱਚ ਬਿਕਰਮ ਸਿੰਘ ਮਜੀਠੀਆ ਨੂੰ ਇਲੈਕਸ਼ਨ ਤੱਕ ਦੀ ਮੋਹਲਤ ਮਿਲ ਗਈ, ਰਿਲੀਫ ਮਿਲ ਗਿਆ ਕਿ ਇਲੈਕਸ਼ਨ ਤੱਕ ਇਹਨਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਏਗਾ। ਇਲੈਕਸ਼ਨ ਤੋਂ ਬਾਅਦ ਚੌਵੀ ਫਰਵਰੀ ਦੋ ਹਜ਼ਾਰ ਇੱਕੀ ਦੋ ਹਜ਼ਾਰ ਬਾਈ ਨੂੰ ਇਹ ਜੇਲ੍ਹ ਦੇ ਇਹਨਾਂ ਨੇ ਮੈਜਿਸਟ੍ਰੇਟ ਦੇ ਆਗੇ ਆਤਮ ਸਮਰਪਣ ਕੀਤਾ, ਸਰੈਂਡਰ ਕੀਤਾ, ਜੇਲ੍ਹ ਚਲੇ ਗਏ ਜੀ। ਠੀਕ ਹੈ, ਮੈਂ ਦੋ ਮਿੰਟ ਕੇਵਲ ਲਵਾਂਗਾ। ਆਹ ਦੇਖੋ ਤੁਸੀਂ ਮਾਨਯੋਗ ਹਾਈ ਕੋਰਟ ਦਾ ਆਰਡਰ। ਮੈਂ ਕੋਈ ਵੀ ਸਿਆਸੀ ਗੱਲਬਾਤ ਨਹੀਂ ਕਰਦਾ ਹਾਂ ਜੀ।
The state did not seek remand.
ਹੂੰ ਆਹ ਦੇਖੋ, The state is still attempting to collect information from various financial institutions in India and abroad and doesn't appear to have made much headway. ਕੋਈ progress ਨਹੀਂ ਕੀਤਾ ਜੀ। In that regard, as of date, though the F I R was registered almost eight months back on twenty-one ਬਾਰਾਂ ਦੋ ਹਜ਼ਾਰ ਇੱਕੀ, the state did not even seek police remand of the petitioner after his surrender before the special court and only sought judicial remand, stating that his custodial interrogation is not necessary. ਇਹ ਆਪ ਕਹਿ ਰਹੇ ਨੇ ਕਿ ਕਸਟੋਡੀਅਲ, ਇਹ ਹਾਈ ਕੋਰਟ ਦਾ ਆਰਡਰ ਹੈ ਨਹੀਂ ਜੀ, ਮੈਂ ਆਪਣੀ ਗੱਲ ਤਾਂ ਮੈਂ ਕਹਿ ਹੀ ਨਹੀਂ ਰਿਹਾ ਜੀ, ਹਾਈ ਕੋਰਟ ਦਾ ਆਰਡਰ ਹੈ। ਦੇਖੋ, ਇਹ ਕਹਿ ਰਹੇ ਨੇ ਕਿ ਕਸਟੋਡੀਅਲ ਇੰਟਰੋਗੇਸ਼ਨ ਦੀ ਲੋੜ ਨਹੀਂ ਹੈ ਜੀ, ਪੁਲਿਸ ਰਿਮਾਂਡ ਨਹੀਂ ਮੰਗ ਰਹੇ ਨੇ ਔਰ ਕਹਿ ਰਹੇ ਨੇ ਕਿ ਜੁਡੀਸ਼ੀਅਲ ਰਿਮਾਂਡ ਦੋ, ਜੁਡੀਸ਼ੀਅਲ ਰਿਮਾਂਡ ਦੋ। ਤਾਂ ਫਿਰ ਹਾਈ ਕੋਰਟ ਨੇ, ਦੇਖੋ, ਇਹ ਛੱਬੀ ਸਫਿਆਂ ਦਾ ਆਰਡਰ ਹੈ ਜੀ, ਛੱਬੀ ਸਫਿਆਂ ਦਾ ਆਰਡਰ ਹੈ। ਕੰਡੀਸ਼ਨ ਲਗਾ ਕੇ ਅਖੀਰ ਦੇ ਵਿੱਚ ਇਹਨਾਂ ਨੇ ਕਿਹਾ ਕਿ ਐਪਲੀਕੇਸ਼ਨ ਹੀ ਅਲਾਉਡ, ਅਕੋਰਡਿੰਗਲੀ ਜ਼ਮਾਨਤ ਦੇ ਦਿੱਤੀ ਗਈ। ਤਾਂ ਪੰਜ ਮਹੀਨੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ, ਮੇਰੇ ਕਹਿਣ ਦਾ ਮਤਲਬ ਹੈ ਕਿ ਜੋ ਨੈਰੇਟਿਵ ਹੈ ਸੈੱਟ ਕਰ ਰਹੇ ਸੀਗੇ ਕਿ ਇਹਨਾਂ ਨੇ ਮਜੀਠੀਆ ਫੜ ਲਿਆ, ਮਜੀਠੀਆ ਫੜ ਲਿਆ ਜੀ। ਮਜੀਠੀਆ ਜੀ ਨੂੰ ਚੰਨੀ ਸਾਹਿਬ ਦੀ ਸਰਕਾਰ ਨੇ ਗ੍ਰਿਫਤਾਰ ਕੀਤਾ ਸੀ, ਜ਼ਮਾਨਤ ਇਹਨਾਂ ਨੇ ਕਰਵਾਈ। ਤਾਂ ਮੇਰਾ ਫੇਸਬੁੱਕ ਜੋ ਪੋਸਟ ਹੈ ਨਾ ਜੀ, ਆਧਾ ਉੱਪਰ ਵਾਲਾ ਹੈ, ਉਹ ਇਹ ਸਵਾਲ ਕਰਦਾ ਹੈ ਕਿ ਜਦੋਂ ਜੇਲ੍ਹ ਦੇ ਵਿੱਚ ਸੀਗੇ ਕਾਂਗਰਸ ਦੀ ਸਰਕਾਰ ਤੋਂ ਲੈ ਕੇ ਤੁਹਾਡੀ ਸਰਕਾਰ ਦੇ ਵਿੱਚ ਤੁਸੀਂ ਕੀ ਕੀਤਾ, ਜੋ ਹਾਈ ਕੋਰਟ ਦੇ ਆਰਡਰ ਦੇ ਵਿੱਚ ਵੀ ਲਿਖਿਆ ਹੋਇਆ ਹੈ। ਮੇਰਾ ਇਹ ਸਵਾਲ ਹੈ, ਇਹ ਗੱਲ ਉਹਨਾਂ ਨੂੰ ਚੁੱਭ ਰਹੀ ਹੈ ਜੀ। ਜੋ ਸੈਕੰਡ ਗੱਲ ਕੀਤੀ ਹੈ, ਮੈਂ ਮਜੀਠੀਆ ਜੀ ਦੀ ਹਿਮਾਕਤ ਨਹੀਂ ਕੀਤੀ ਹੈ, ਮੈਂ ਤਾਂ ਸਾਰੀ ਮਨੁੱਖਤਾ ਦੀ ਗੱਲ ਮੈਂ ਕਰ ਰਿਹਾ ਹਾਂ, ਖਾਸ ਕਰ ਡਿਸੈਂਸੀ ਆਫ ਵੂਮਨਹੁੱਡ ਦੀ ਮੈਂ ਗੱਲ ਕੀਤੀ। ਜਿਸ ਤਰ੍ਹਾਂ ਸਵੇਰੇ ਸਵੇਰੇ ਚਾਰ ਵਜੇ ਇੱਕ ਪੁਸ਼ਪ ਬਾਲੀ ਇੰਸਪੈਕਟਰ, ਇੱਕ ਟੇਸੀ ਇਹਨਾਂ ਦੇ ਘਰ ਦੇ ਵਿੱਚ ਵੜ ਗਿਆ ਸੀ। ਦੇਖੋ, ਪਤਾ ਨਹੀਂ ਇਹਨਾਂ ਨੂੰ ਡੇਟ ਯਾਦ ਹੈ ਕਿ ਨਹੀਂ ਯਾਦ ਹੈ, ਅਠਾਈ ਸਤੰਬਰ ਦਾ ਦਿਨ ਸੀ ਜੀ, ਸ਼ਹੀਦ ਭਗਤ ਸਿੰਘ ਜੀ ਦਾ ਉਸ ਦਿਨ ਅਸੀਂ ਜਨਮ ਦਿਨ ਮਨਾਉਂਦੇ ਹਾਂ, ਅਠਾਈ ਸਤੰਬਰ, ਠੀਕ ਹੈ ਨਾ, ਸਰਦਾਰ ਭਗਤ ਸਿੰਘ ਜੀ ਦਾ।
ਦੋ ਹਜ਼ਾਰ ਤੇਈ।
ਤੇ ਅਠਾਈ ਸਤੰਬਰ ਨੂੰ ਸਵੇਰੇ ਸਵੇਰੇ ਚਾਰ ਪੰਜ ਵਜੇ ਇਹਨਾਂ ਦੇ ਘਰ ਦੇ ਵਿੱਚ ਵੜ ਗਏ। ਇੱਥੇ ਵੀ ਵਹੀ ਹਾਲ ਹੋਇਆ। ਇੱਥੇ ਵੀ ਮੰਨ ਲਓ ਕੋਈ ਜਨਾਨੀ ਤਿਆਰ ਹੋ ਰਹੀ ਹੈ ਆਪਣੇ ਕਮਰੇ ਦੇ ਵਿੱਚ, ਬੈੱਡਰੂਮ ਦੇ ਵਿੱਚ ਹੈ, ਬੱਚਿਆਂ ਨੂੰ ਤਿਆਰ ਕਰ ਰਹੀ ਹੈ, ਤੁਹਾਨੂੰ ਅਧਿਕਾਰ ਨਹੀਂ ਹੈ। ਇਹ ਤਾਂ ਅੰਗਰੇਜ਼ਾਂ ਦੇ ਟਾਈਮ ਦਾ ਵੀ ਜੋ ਕਾਨੂੰਨ ਹੈ ਨਾ ਜੀ, ਤੇ ਸੈਕਸ਼ਨ ਸੌ ਤੁਸੀਂ ਸੀਆਰਪੀਸੀ ਦਾ ਪੜ੍ਹ ਲਓ ਕਿ ਜਿੱਥੇ ਰੇਡ ਹੋ ਰਿਹਾ ਹੈ ਉੱਥੇ ਕੋਈ ਜਨਾਨੀ ਹੈ ਤਾਂ ਉਸਦੀ ਲੋਕ ਲੱਜਾ ਦਾ ਪੂਰਾ ਖਿਆਲ ਰੱਖਿਆ ਜਾਊਗਾ, ਜਿਹਨੂੰ ਪੂਰਾ ਸਮਾਂ ਦਿੱਤਾ ਜਾਏਗਾ ਜੀ, ਸਮਾਂ ਦਿੱਤਾ ਜਾਏਗਾ ਕਿ ਉਹ ਮਤਲਬ ਤਿਆਰ ਤਿਆਰ ਹੋ ਕੇ ਉਹ ਇੱਕ ਸਾਈਡ ਹੋ ਜਾਵੇ ਜੀ। ਤਾਂ ਜੋ ਕੀਤਾ ਗਿਆ ਉਹ ਮੈਂ ਸਿਰਫ ਮਜੀਠੀਆ ਸਾਹਿਬ ਦੀ ਵਾਈਫ ਵਾਸਤੇ ਮੈਂ ਨਹੀਂ ਕੀਤਾ, ਮੈਂ ਤਾਂ ਸਮੁੱਚੀ ਮਨੁੱਖੀ ਜਾਤੀ ਦੀ ਤੇ ਸਮੁੱਚੀ ਮਹਿਲਾ, ਮਤਲਬ ਜੋ ਆਪਣੇ ਔਰਤ ਜਾਤ ਹੈ ਨਾ, ਮਨ ਜਾਤ ਤਾਂ ਨਹੀਂ ਕਹਾਂਗੇ, ਮਤਲਬ ਸਮੁੱਚੀ ਵੂਮਨਹੁੱਡ, ਮੈਂ ਵੂਮਨਹੁੱਡ, ਡਿਸੈਂਸੀ ਆਫ ਵੂਮਨਹੁੱਡ ਮੈਂ ਕਹਿ ਰਿਹਾ ਜੀ, ਉਹਦੀ ਗੱਲ ਕੀਤੀ ਹੈ।
ਔਰਤ ਜ਼ਾਤ ਲਈ।
ਔਰ ਉੱਥੇ ਇਹ ਵੀ ਮੈਂ ਲਿਖਿਆ, ਕੋਈ ਨੇਤਾ ਹੋਵੇ, ਅਭਿਨੇਤਾ ਹੋਵੇ, ਦੋਸਤ ਹੋਵੇ, ਦੁਸ਼ਮਣ ਹੋਵੇ, ਅਮੀਰ ਹੋਵੇ, ਗਰੀਬ ਹੋਵੇ, ਇਹ ਸਾਰਿਆਂ ਦੇ ਉੱਤੇ ਲਾਗੂ ਹੁੰਦਾ ਹੈ। ਤੁਸੀਂ ਫੇਸਬੁੱਕ ਪੋਸਟ ਪੜ੍ਹ ਲਓ ਨਾ। ਤੇ ਇਹ ਦੋ ਚੀਜ਼ਾਂ ਤੇ ਇਹਨਾਂ ਨੂੰ ਬਹੁਤ ਜ਼ਿਆਦਾ ਇਹ ਹੋਇਆ ਜੀ ਕਿ ਤੁਸੀਂ ਔਰਤ ਦੀ ਲੋਕ ਲੱਜਾ ਨੂੰ ਤੁਸੀਂ ਆਪਣੇ ਹਿਸਾਬ ਦੇ ਨਾਲ ਨਹੀਂ ਮਤਲਬ ਉਹ ਉਹਨੂੰ ਕਰ ਸਕਦੇ ਕਿ ਹਾਂ, ਮੰਨ ਲਓ ਅਗਲਾ ਲਾਈਨ ਮੇਰਾ ਇਹ ਵੀ ਹੈ ਕਿ ਮਜੀਠੀਆ ਜੀ ਦੇ ਨਾਲ ਮੇਰਾ ਮਤਭੇਦ ਹੈ ਤੇ ਅੱਗੇ ਵੀ ਰਹੇਗਾ, ਇਹ ਵੀ ਮੈਂ ਕਲੀਅਰ ਕਰ ਦਿੱਤਾ ਹਾਂ ਜੀ, ਤਿੰਨ ਵਾਰੀ ਉਹਦੇ ਵਿੱਚ ਲਿਖਿਆ ਹੋਇਆ। ਲੇਕਿਨ ਉਹਨਾਂ ਦੀ ਵਾਈਫ ਦੇ ਨਾਲ ਜੋ ਬਦਤਮੀਜ਼ੀ ਹੋਈ, ਜੋ ਆਪ ਕਰ ਰਹੇ ਨੇ, ਉਸ ਦੀ ਅਸੀਂ ਨਿਖੇਧੀ ਕਰਦੇ ਹਾਂ, ਹਮੇਸ਼ਾ ਨਿਖੇਧੀ ਕਰਾਂਗੇ। ਔਰ ਜੋ ਇਹ ਕਹਿ ਰਹੇ ਸੀਗੇ ਕਿ ਇਹਨਾਂ ਨੇ ਫਸਟ ਟਾਈਮ ਮਜੀਠੀਆ ਜੀ ਨੂੰ ਗ੍ਰਿਫਤਾਰ ਕੀਤਾ, ਉਹ ਅਸੀਂ ਪਰਦਾ ਉਠਾ ਦਿੱਤਾ ਜੀ ਕਿ ਦੇਖੋ ਜੀ, ਉਹ ਤੇ ਪਹਿਲਾਂ ਤੋਂ ਗ੍ਰਿਫਤਾਰ ਸੀਗੇ ਜਦੋਂ ਸਾਡੀ ਸਰਕਾਰ ਆਈ ਸੀ, ਇਹਨਾਂ ਨੇ ਜ਼ਮਾਨਤ ਕਰਵਾਈ ਹੈ। ਇਸ ਦਾ ਜਵਾਬ ਸਾਡੇ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਦੇ ਸਕਦੇ ਨੇ। ਸੁਪਰ ਸੀਐਮ ਦੀ ਤੁਸੀਂ ਗੱਲ ਕਰ ਰਹੇ ਹੋ ਤਾਂ ਸੁਪਰ ਸੀਐਮ ਅੱਜ ਦਿਖਾਈ ਨਹੀਂ ਦੇ ਰਹੇ ਨੇ, ਠੀਕ ਹੈ, ਰਾਘਵ ਚੱਢਾ ਜੀ ਜਵਾਬ ਉਹ ਵੀ ਦੇਣਗੇ। ਤੇ ਨੈਸ਼ਨਲ ਕਨਵੇਨਰ ਅੱਜ ਕੱਲ੍ਹ ਮਤਲਬ ਪੰਜਾਬ ਦੇ ਵਿੱਚ ਹੀ ਤੁਰ ਫਿਰ ਰਹੇ ਨੇ ਕੇਜਰੀਵਾਲ ਸਾਹਿਬ। ਜਵਾਬ ਤਾਂ ਉਹਨਾਂ ਨੂੰ ਵੀ ਦੇਣਾ ਪਵੇਗਾ ਨਾ, ਕੋਈ ਨਾ ਕੋਈ ਤਾਂ ਹਿਸਾਬ ਕਿਸੇ ਨਾ ਕਿਸੇ ਟਾਈਮ ਤੇ ਮੰਗਣਾ ਹੀ ਦੇਣਾ ਪਵੇਗਾ।
ਪਰ ਕੇਜਰੀਵਾਲ ਸਰ ਮਾਫੀ ਵੀ ਮੰਗ
ਅੱਛਾ, ਲਾਸਟ ਸਵਾਲ ਹੈ, ਆਪ ਸਰਕਾਰ
ਲਾਸਟ
ਕੇਜਰੀਵਾਲ ਸਰ ਕੇਜਰੀਵਾਲ ਮਾਫੀ ਵੀ ਮੰਗ ਰਹੇ ਥੇ।
ਦਾ ਕੀ ਫਿਊਚਰ ਦੇਖਦੇ ਹੋ? ਸਰਕਾਰ ਦਾ ਕੀ ਫਿਊਚਰ ਦੇਖਦੇ ਹੋ? ਲਾਸਟ ਸਵਾਲ।
ਦੇਖੋ, ਮੈਂ ਸਰਕਾਰ ਦੇ ਬਾਰੇ ਕੋਈ ਗੱਲ, ਜੋ ਗੱਲ ਕਰਨੀ ਹੁੰਦੀ ਹੈ ਨਾ, ਵਿਧਾਨ ਸਭਾ ਦੇ ਵਿੱਚ ਮੈਂ ਕਰਦਾ ਹਾਂ।
ਠੀਕ
ਇੱਕ ਗੱਲ ਹੋਰ, ਇੱਕ ਗੱਲ ਹੋਰ, ਇੱਕ ਗੱਲ ਹੋਰ, ਦੇਖੋ ਜੀ, ਦੇਖੋ ਜੋ ਇਹਨਾਂ ਨੇ ਕਾਰਵਾਈ ਕੀਤੀ ਹੈ, ਤੁਸੀਂ ਸਾਰੇ ਜਾਣਦੇ ਹੋ ਕਿ ਸੱਤ ਅੱਠ ਮਹੀਨਾ ਪਹਿਲਾਂ ਮੇਰੇ ਘਰ ਦੇ ਵਿੱਚ ਇੱਕ ਬਹੁਤ ਵੱਡਾ ਹਾਦਸਾ ਹੋਇਆ ਜੀ।
ਕੇਜਰੀਵਾਲ ਨੇ ਮਾਫੀ ਮੰਗੀ ਸੀ ਕੁੰਵਰ ਕੁੰਵਰ ਜੀ।
ਜੀ।
ਖੈਰਾ ਸਾਹਿਬ ਉਦੋਂ ਵੀ ਅਫਸੋਸ ਕਰਨ ਵਾਸਤੇ ਆਏ ਸੀਗੇ ਜਦੋਂ ਮੇਰੀ ਵਾਈਫ ਦਾ ਮਤਲਬ ਸਵਰਗਵਾਸ ਹੋ ਗਿਆ ਜੀ ਅਚਾਨਕ, ਠੀਕ ਹੈ ਨਾ। ਉੱਥੇ ਵੀ ਇਹਨਾਂ ਲੋਕਾਂ ਨੇ ਰਾਜਨੀਤੀ ਕੀਤੀ। ਵੱਖ-ਵੱਖ ਪਾਰਟੀਆਂ ਦੇ ਲੋਕ ਆਏ ਜੀ, ਸਭ ਮਤਲਬ ਸਮਾਜਿਕ ਸੰਸਥਾਵਾਂ ਦੇ, ਧਾਰਮਿਕ ਸੰਸਥਾਵਾਂ ਦੇ। ਚਾਰ ਵਾਰੀ ਇੱਥੇ ਸਿਕਿਉਰਿਟੀ ਲੱਗ ਚੁੱਕੀ ਹੈ ਜੀ। ਅਸੀਂ ਨਹੀਂ ਮਤਲਬ ਕਿਹਾ ਕਿ ਹਾਂ ਕੋਈ ਆਵੇ ਜਾਂ ਨਾ ਆਵੇ, ਮੁੱਖ ਮੰਤਰੀ ਸਾਹਿਬ ਆ ਰਹੇ ਨੇ ਜੀ, ਮੁੱਖ ਮੰਤਰੀ ਸਾਹਿਬ ਆ ਰਹੇ ਨੇ। ਇੱਕ ਦਿਨ ਫੋਨ ਆਇਆ ਰਾਤੀ ਦਸ ਵਜੇ ਕਿ ਹਾਂ ਸਿੱਧਾ ਏਅਰਪੋਰਟ ਤੋਂ ਕੇਜਰੀਵਾਲ ਸਾਹਿਬ ਤੁਹਾਡੇ ਘਰ ਦੇ ਵਿੱਚ ਹੀ ਆ ਰਹੇ ਨੇ ਤੇ ਤੁਸੀਂ ਸੋ ਮਤ ਜਾਣਾ ਜੀ, ਠੀਕ ਹੈ ਕਿ ਨਹੀਂ? ਫਿਰ ਇੱਕ ਦਿਨ ਤੁਸੀਂ ਤੁਹਾਡੇ ਜਿਹੜੇ ਪ੍ਰੈਸ ਫੋਟੋਗ੍ਰਾਫਰ ਨੇ ਉਹ ਇੱਥੇ ਆ ਗਏ ਜੀ ਕਿ ਕੇਜਰੀਵਾਲ ਸਾਹਿਬ ਆ ਰਹੇ ਨੇ ਜੀ। ਚਾਰ ਵਾਰੀ ਇਸ ਤਰ੍ਹਾਂ ਦੀ ਡਿਊਟੀ ਲੱਗੀ ਹੈ ਜੀ। ਸਾਨੂੰ ਪਤਾ ਹੈ ਕਿ ਉਹਨਾਂ ਨੇ ਆਉਣਾ ਨਹੀਂ ਹੈ, ਲੇਕਿਨ ਲੋਕਾਂ ਨੂੰ, ਮੀਡੀਆ ਨੂੰ ਇਹਨਾਂ ਨੇ ਕੀ ਵਿਖਾਵਾ ਕੀਤਾ, ਰਾਜਨੀਤੀ ਕੀਤੀ। ਮੇਰੀ ਵਾਈਫ ਦੀ ਮੌਤ ਤੇ ਵੀ ਇਹਨਾਂ ਨੇ ਰਾਜਨੀਤੀ ਕੀਤੀ ਹੈ ਜੀ। ਦੇਖੋ, ਰਾਜਨੀਤੀ ਕੀਤੀ ਹੈ। ਤੁਸੀਂ ਨਾ ਹੋ, ਸਾਨੂੰ ਕੋਈ ਲੈਣਾ ਦੇਣਾ ਨਹੀਂ ਹੈ ਜੀ। ਤੁਸੀਂ ਨਾ ਹੋ, ਜਿਨ੍ਹਾਂ ਨੇ ਆਉਣਾ ਹੈ, ਜਿਨ੍ਹਾਂ ਨੂੰ ਹਮਦਰਦੀ ਹੈ, ਉਹ ਆਉਣਗੇ।
ਸਰ, ਕਦੀ ਫੋਨ ਤੇ ਵੀ ਨਹੀਂ ਹਮਦਰਦੀ ਕੀਤੀ? ਫੋਨ ਤੇ ਫੋਨ ਤੇ ਵੀ ਨਹੀਂ ਕਦੀ ਗੱਲ ਹੋਈ ਜੀ ਉਹਨਾਂ
ਲੇਕਿਨ ਲੇਕਿਨ ਮੇਰੀ ਗੱਲ ਤਾਂ ਸੁਣੋ, ਮੈਂ ਦਿਆਨਤਦਾਰੀ ਦੀ ਗੱਲ ਕਰ ਰਿਹਾ। ਤੁਸੀਂ ਕੀ ਵਿਖਾਵਾ ਕਰ ਰਹੇ ਹੋ? ਚਾਰ ਵਾਰੀ ਡਿਊਟੀ ਲੱਗੀ, ਪ੍ਰੈਸ ਫੋਟੋਗ੍ਰਾਫਰ ਵੀ ਆਏ ਨੇ, ਠੀਕ ਹੈ ਨਾ? ਠੀਕ ਹੈ ਕਿ ਨਹੀਂ? ਤੇ ਉਸ ਮੁੱਦੇ ਤੇ ਵੀ ਇਹਨਾਂ ਲੋਕਾਂ ਨੇ ਰਾਜਨੀਤੀ ਕੀਤੀ। ਦੂਸਰੀ ਗੱਲ ਇਹ ਹੈ ਕਿ ਉਸ ਤੋਂ ਬਾਅਦ, ਉਸ ਹਾਦਸੇ ਤੋਂ ਬਾਅਦ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਮੈਂ ਰਾਜਨੀਤੀ ਦੇ ਵਿੱਚ ਪੂਰਨ ਤੌਰ ਤੇ ਸਰਗਰਮ ਨਹੀਂ ਹੋਇਆ ਹਾਂ, ਠੀਕ ਹੈ ਨਾ? ਜੋ ਸਦਮਾ, ਮਤਲਬ ਮੈਂ ਆਪਣੀ ਰਾਜਨੀਤੀ ਦੇ ਵਿੱਚ ਤੇ ਜੋ ਪਰਿਵਾਰਿਕ ਮੇਰਾ ਮਤਲਬ ਕਮਿਟਮੈਂਟ ਹੈ, ਉਹਦੇ ਵਿੱਚ ਮੈਂ ਹਲੇ ਵੀ ਬੈਲੈਂਸ ਨਹੀਂ ਬਣਾ ਪਾ ਰਿਹਾ। ਮੈਂ ਰਾਜਨੀਤੀ ਦੇ ਵਿੱਚ ਕਿਸ ਤਰੀਕੇ ਦੇ ਨਾਲ ਅੱਗੇ ਆਪਣੇ ਆਪ ਨੂੰ ਲੈ ਕੇ ਆਵਾਂਗਾ, ਉਹ ਵੀ ਅਨਸਰਟਨ ਹੈ। ਉਸ ਟਾਈਮ ਦੇ ਵਿੱਚ ਇਹਨਾਂ ਨੇ ਇਹ ਕੰਮ ਕੀਤਾ ਜੀ, ਉਸ ਟਾਈਮ ਦੇ ਵਿੱਚ ਉਹਨਾਂ ਨੇ ਇਹ ਕੰਮ ਕੀਤਾ। ਤਾਂ ਦੇਖੋ, ਇਹ ਕੇਵਲ ਜੋ ਲੋਕ ਕਹਿੰਦੇ ਸੀ ਨੇ ਹਮੇਂ ਤਾਂ ਰਾਜਨੀਤੀ ਨਹੀਂ ਆਤੀ, ਹਮੇਂ ਰਾਜਨੀਤੀ ਸਿੱਖਣੀ ਨਹੀਂ ਹੈ ਜੀ, ਉਹ ਲੋਕ ਕੇਵਲ ਰਾਜਨੀਤੀ ਕਰ ਰਹੇ ਨੇ ਜੀ, ਕੇਵਲ ਰਾਜਨੀਤੀ।